ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭਲਵਾਨ। ਉਹ ਤੁਸੀਂ ਤੇ ਬਹਿ ਜਾਓ, ਤੁਸੀਂ ਲੈ ਦੱਸ। ਓਏ ਅੱਗੇ ਵੇਖੋ, ਅੱਗੇ ਵੇਖੋ, ਕੁਛ ਨਹੀਂ ਹੁੰਦਾ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਲੜੀ ਦਾ ਤੇ ਹੁੰਦਾ ਹੀ ਨਹੀਂ ਹੈ। ਮੈਂ ਤੇ ਪਹਿਲਾਂ ਹੀ ਕਿਹਾ, ਲੜਾਈ ਐਡੀ ਖਤਰਨਾਕ ਚੀਜ਼ ਆ ਅੱਜ ਕੱਲ੍ਹ। ਹੁਣ ਤੇ ਚਪੇੜਾਂ ਵਾਲੀ ਜਾਂ ਹੱਥਾਂ ਸੋਟਿਆਂ ਵਾਲੀ ਰਹੀ ਨਹੀਂ ਹੈ। ਨਾ ਲੜੋ, ਬਹਿ ਜਾਓ। ਉਹ ਹਾਲੇ ਬਹਿ ਜਾਓ। ਅੱਛਾ, ਅੱਗੇ ਵਾਲੇ ਐ ਖੜੇ ਹੁੰਦੇ ਜਿੱਦਾਂ ਇਹਨਾਂ ਪਾਣੀ ਸੁੱਟਣਾ। ਅੱਛਾ, ਅੱਧੀ ਲੜਾਈ punjabi ਇਦਾਂ ਹੀ ਕਰਾਉਂਦੇ। ਉਹ ਕੋਈ ਨਹੀਂ ਹੋਇਆ, ਜਿਹੜੇ ਲੜੇ ਆਪੇ ਹਟ ਜਾਣਗੇ। ਵੀਰ ਬਹਿ ਜਾਓ, ਨਹੀਂ ਤਾਂ ਬਾਹਰ ਜਾ ਕੇ ਲੜ ਲਓ, ਠੀਕ ਆ, ਬਹਿ ਜਾਓ। ਬਾਕੀਆਂ ਦਾ ਨਾ ਮਜ਼ਾ ਖਰਾਬ ਕਰੋ ਮੇਰੇ ਵੀਰ ਯਾਰ, ਬਹਿ ਜਾਓ। ਲੜੀ ਦਾ ਨਹੀਂ ਹੁੰਦਾ। ਲੜਾਈ 'ਚ ਕਿਸੇ ਨੇ ਖੱਟਿਆ ਕੁਛ? ਔਰ ਰੂਸ ਦੀ ਤੇ ਯੂਕਰੇਨ ਦੀ ਲੜਾਈ ਨੂੰ ਡੇਢ ਸਾਲ ਹੋ ਗਿਆ, ਉਹਨਾਂ ਪਤੰਦਰਾਂ ਇੱਕ ਦੂਜੇ ਦੇ ਦੇਸ਼ ਢਾਹ ਤੇ ਬਣਿਆ ਕੋ ਹਾਲੇ ਵੀ ਲੱਗੇ ਆ। ਤੁਸੀਂ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਕੇ ਫਿਰ ਟਾਈਮ ਪਾਉਂਦੇ ਫਿਰੋਗੇ। ਬਹਿ ਜਾਓ, ਆਰਾਮ ਨਾਲ ਜ਼ਿੰਦਗੀ ਬਿਤਾਓ, ਇੰਨੀ ਖੂਬਸੂਰਤ ਜ਼ਿੰਦਗੀ ਆ, ਨਜ਼ਾਰੇ ਲਓ। ਸ਼ੇਰ ਮਾਰਦਾ, ਉਹ ਪਿੱਛੇ ਸ਼ੇਰ ਲੜੇ ਆ ਜਿਹੜੇ, ਉਹ ਸ਼ੇਰ ਠੰਡੇ ਹੋ ਜਾਣੇ। ਤੈਨੂੰ ਮੈਂ ਇਸੇ ਕਰਕੇ ਚੱਕਵੇਂ ਗੀਤ ਨਹੀਂ ਗਾਏ। ਸਾਡੇ ਘਰ ਦੇ ਆਂਦੇ ਆਪਦੇ ਸਰੀਰ ਦੇ ਹਿਸਾਬ ਨਾਲ ਗੀਤ ਗਾਇਆ ਕਰ। ਮੈਂ ਕਿਹਾ ਗੱਲ ਵੀ ਸਹੀ ਹੈ। ਇਸ ਕਰਕੇ ਇੱਕੋ ਵਾਰੀ ਸ਼ੇਰ ਮਾਰਿਆ ਸੀ ਪਹਿਲਾਂ ਹੀ, ਉਹ ਹਾਲੇ ਤੱਕ ਭੱਜ ਰਿਹਾ ਸ਼ੇਰ। ਮਾਰ ਦਿੰਦੇ, ਮਾਰ ਕੇ ਜਾਊਂਗਾ, ਮਾਰ ਕੇ ਮੈਂ ਤੁਹਾਨੂੰ ਫੜਾ ਜਾਣਾ ਹੈ। ਬਹਿ ਜਾਓ, ਬਹਿ ਗਿਆ। ਗੱਲ ਦਾ ਮਜ਼ਾ ਮਰ ਜਾਂਦਾ। ਗੱਲ ਸੁਣਾਉਣੀ, ਸੁਣਨੀ, ਸਾਰੇ ਸੁਣਾ ਕੇ। ਓਏ ਡੀਜੇ ਆ, ਇੱਕ ਟਾਈਮ ਇੱਕ ਗੀਤ ਸੁਣ ਲਾ ਨਾ, ਐ ਬਟਨ ਕਰਦਾ ਤੇ ਪਿੱਛੋਂ ਫੇਰ ਚੱਲ ਪਏ। ਸਾਰੇ ਸੁਣਾ ਕੇ ਜਾਊਂ, ਮੈਂ ਇੱਥੇ ਹੀ ਆ, ਮੈਨੂੰ ਕੋਈ ਕੰਮ ਨਹੀਂ ਆ। ਅੱਜ ਦੀ ਰਾਤ ਮੈਂ ਤੁਹਾਡੇ ਲਈ ਆਇਆ। ਗੱਲ ਸੀ ਕਿ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ। ਉਹ ਕਹਿੰਦਾ ਹੈ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ। ਮੈਂ ਕਿਹਾ ਨਾ, ਮੈਂ ਕਿਹਾ ਨਾ, ਹੇਰਾ ਫੇਰੀ ਨਹੀਂ। ਤੇ ਕੀ ਕਹਿਣਾ ਏ, ਆਪਣੇ ਆਪਣੇ ਰਾਹ ਪੈਂਦੇ ਆ, ਜਿੰਨੀ ਨਿਭੀ ਬਥੇਰੀ ਨੀ। ਲਾਰਾ ਕਿਤੇ ਹੋਰ ਤੇ ਬਹਾਨਾ ਕਿਤੇ ਹੋਰ ਨੀ, ਤੀਰ ਕਿਤੇ ਹੋਰ ਤੇ ਨਿਸ਼ਾਨਾ ਕਿਤੇ ਹੋਰ।